Indoz T V ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਅਹ ਖੂਬਸੂਰਤ ਅੱਜ ਮੰਦਿਰ ਬਣਿਆ, ਸਾਡੇ ਨਾਲ ਸਾਡੇ ਪਲਵਿੰਦਰ ਰਾਏ, ਜੋ ਕਿ ਸਾਡੀ ਅਹ, ਪੰਜਾਬੀ ਕਮਿਊਨਿਟੀ ਦੇ ਮੈਰਾਥਨ ਰਨਰ ਨੇ, ਜਾਣੀ ਅਹ, ਪਹਿਚਾਣੀ ਸ਼ਖਸੀਅਤ ਬਣ ਚੁੱਕੇ ਨੇ। ਸੋ ਦੱਸਦੇ ਚੱਲੀਏ ਕਿ ਅਹ, ਪਲਵਿੰਦਰ ਕਮਿਊਨਿਟੀ ਰੇਡੀਓ ਫੋਰ ਈ ਬੀ ਤੋਂ ਆਪਣੀ ਮੈਰਾਥਨ ਅੱਜ ਸਟਾਰਟ ਕਰਨਗੇ ਔਰ ਇਹ ਮੈਰਾਥਨ ਗੋਲਡ ਕੋਸਟ ਦੇ ਵੈਨਿਊ ਤੱਕ ਜਾਏਗੀ, ਜਿੱਥੇ ਗੇਮਾਂ ਦੀ ਸ਼ੁਰੂਆਤ ਹੋਣੀ ਹੈ। ਸਾਡੀਆਂ ਪੈਂਤੀਵੀਂ ਆਸਟ੍ਰੇਲੀਅਨ ਸਿੱਖ ਗੇਮਸ ਹੈਗੀਆਂ ਤਾਂ ਵੈਸੇ ਬ੍ਰਿਸਬਨ ਦੀਆਂ ਨੇ, ਲੇਕਿਨ ਸਾਡੇ ਜਿਹੜੇ ਖੇਡ ਮੈਦਾਨ ਨੇ ਉਹ ਲੈ ਗਏ ਨੇ ਗੋਲਡ ਕੋਸਟ ਦੇ ਵਿੱਚ। ਸੋ ਇਹ ਨੌਜਵਾਨ ਸਾਡਾ ਪਲਵਿੰਦਰ ਆ, ਕਮਿਊਨਿਟੀ ਰੇਡੀਓ ਫੋਰ ਈ ਬੀ ਤੋਂ ਸਾਡੇ ਭਾਈਚਾਰੇ ਦੇ ਸਹਿਯੋਗ ਦੇ ਨਾਲ ਅਹ ਆਪਣੀ ਮੈਰਾਥਨ ਅੱਜ ਸਟਾਰਟ ਕਰੇਗਾ ਤੇ ਦੋ ਕੁ ਦਿਨਾਂ ਦੇ ਵਿੱਚ ਇਹ ਮੈਰਾਥਨ ਕਵਰ ਕਰਕੇ ਸਟੇਡੀਅਮ ਦੇ ਵਿੱਚ ਦਾਖਲ ਹੋਏਗਾ ਤੇ ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਵੀ ਇਸ ਨੂੰ ਲਾਈਵ ਤੁਹਾਡੇ ਸਾਹਮਣੇ ਕਰੀਏ। ਸੋ ਅਹ ਬੜੀ ਖੁਸ਼ੀ ਦੀ ਗੱਲ ਹੈ ਕਿ INDOZ T V ਦੇ ਸਹਿਯੋਗ ਦੇ ਨਾਲ ਰੇਡੀਓ ਫੋਰ ਈ ਬੀ ਅਦਾਰਾ ਅਹ ਤੁਹਾਡੇ ਸਾਹਮਣੇ ਹੋ ਚੁੱਕਾ ਹੈ। ਥੋੜੀ ਜਿਹੀ ਗੱਲਾਂ ਬਾਤਾਂ ਕਰਦੇ ਹਾਂ ਪਲਵਿੰਦਰ ਦੇ ਨਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਮੈਰਾਥਨ ਸ਼ੁਰੂਆਤ ਕਰਨੀ ਹੈ। ਪਲਵਿੰਦਰ ਜੀ, ਅਹ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਹ ਸਭ ਤੋਂ ਪਹਿਲਾਂ ਤਾਂ ਅਹ ਤੁਹਾਡੇ ਡੈਡੀਕੇਸ਼ਨ ਨੂੰ ਸਲਾਮ ਕਰਦੇ ਹਾਂ।
Thank you sir.
ਅਹ ਚੰਗਾ ਲੱਗਦਾ ਕਿ ਜਦੋਂ ਤੁਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਅਹ ਕੁਝ ਬਿਹਤਰੀਨ ਸਮਾਂ ਕੱਢਦੇ ਹੋ ਔਰ ਡੈਡੀਕੇਟ ਕਰਦੇ ਹੋ ਸਾਡੀ ਕਮਿਊਨਿਟੀ ਦੇ ਲਈ, ਸਾਡੇ ਭਾਈਚਾਰੇ ਦੇ ਲਈ, ਔਰ ਉਹ ਕਿਸੇ ਪੈਸੇ ਦੇ ਲਈ ਨਹੀਂ ਹੁੰਦੀ, ਇੱਕ ਅਹ ਸੁਨੇਹੇ ਦੇ ਲਈ ਹੁੰਦੀ ਹੈ ਕਿ ਭਾਈਚਾਰਕ ਸਾਂਝ ਬਣਾ ਕੇ ਰੱਖੋ, ਅਹ ਸ਼ਾਂਤੀ ਔਰ ਪਿਆਰ ਦੇ ਨਾਲ ਰਹੋ। ਇਹੀ ਮਕਸਦ ਲੈ ਕੇ ਚੱਲਦੇ ਹੋ
ਹਾਂਜੀ, ਜ਼ਰੂਰ ਜੀ। ਜਿਵੇਂ ਤੁਸੀਂ ਸਾਰਾ ਕੁਝ ਕਿਹਾ ਆ, ਜੋ ਕੁਝ ਆਪਾਂ ਇਸ ਕੰਟਰੀ ਤੋਂ, ਆਪਾਂ ਆਪਣੀ ਕਮਿਊਨਿਟੀ ਤੋਂ ਕੁਝ ਵੀ ਆਪਾਂ ਦੇ ਸਕਦੇ ਹਾਂ, ਤੇ ਜਿੰਨਾ ਵੀ ਕੁਝ ਕਰਨ ਜੋਗੇ ਹਾਂ, ਸੋ ਮੈਂ ਟਰਾਈ ਕਰਦਾ ਰਹਿਣਾ, ਕੋਸ਼ਿਸ਼ ਕਰਦਾ ਰਹਿਣਾ, ਜਿਵੇਂ ਕਿ ਤੁਸੀਂ ਪਹਿਲਾਂ ਤੋਂ ਵੀ ਜਾਣਦੇ ਹੋ, ਤਾਂ ਜੋ ਵੀ ਆਪਾਂ ਕੁਛ ਸਹਿਯੋਗ ਕਰ ਸਕੀਏ ਜੀ।
ਜੀ। ਸੋ ਅਹ ਅਗਰ ਆਪਾਂ ਸ਼ਾਰਟ ਦੇ ਵਿੱਚ ਜਾਣਨਾ ਚਾਹੀਏ ਕਿ ਅੱਜ ਤੁਸੀਂ ਇਹ ਰੇਸ ਤਕਰੀਬਨ ਇੱਥੋਂ ਅਹ, ਅਹ, ਤਕਰੀਬਨ ਨੌ ਵਜੇ ਬ੍ਰਿਸਬਨ ਤੋਂ ਅਹ, ਸ਼ੁਰੂਆਤ ਕਰਨ ਲੱਗੇ ਹੋ ਕਮਿਊਨਿਟੀ ਰੇਡੀਓ ਫੋਰ ਈ ਬੀ ਤੋਂ, ਤੇ ਦੋ ਕੁ ਦਿਨ ਦਾ ਸਮਾਂ ਤੁਹਾਨੂੰ ਲੱਗੇਗਾ। ਸੋ ਰਸਤੇ ਦੇ ਵਿੱਚ ਅਹ, ਕਿਸ ਤਰ੍ਹਾਂ ਦਾ ਸਾਰਾ ਮੰਜ਼ਰ ਹੋਏਗਾ?
ਜੀ, ਸਾਰਾ ਰਸਤੇ ਦੇ ਵਿੱਚ ਜਿਵੇਂ ਆਪਣਾ ਲੋਗਨ ਗੁਰੂ ਘਰ ਤੋਂ ਵੀ ਆਪਾਂ ਨੂੰ ਸਹਿਯੋਗ ਮਿਲ ਰਿਹਾ ਆਪਣੇ ਕਮਿਊਨਿਟੀ ਭਾਈਚਾਰੇ ਦਾ, ਤੇ ਫਿਰ ਰਸਤੇ ਦੇ ਵਿੱਚ ਜਿਹੜਾ ਜੋ ਵੀ ਅੱਗੇ ਰਸਤੇ ਵਿੱਚ ਜਿਹੜਾ ਯਾਨੀ ਕਿ ਆਪਣਾ ਨਾਲ ਹੋਏਗਾ, ਕਰਿਊ ਹੋਏਗਾ, ਔਰ ਉਸ ਤੋਂ ਬਾਅਦ ਅੱਗੇ ਹੈਲਨਸਵੇਲ ਗੁਰੂ ਘਰ, ਫਿਰ ਉਸ ਤੋਂ ਬਾਅਦ ਅੱਗੇ ਸਰਫਰ ਪੈਰਾਡਾਈਜ਼, ਔਰ ਫਿਰ ਸਰਫਰ ਪੈਰਾਡਾਈਜ਼ ਤੋਂ ਪਰਸੋਂ ਜਿਹੜਾ ਆ ਫਾਈਨਲ ਜਿਹੜਾ ਲੈਗ ਹੋਏਗਾ ਆਪਣਾ ਪਰਫਾਰਮੈਂਸ ਸੈਂਟਰ ਗੋਲਡ ਕੋਸਟ।
ਜੀ ਬਿਲਕੁਲ ਜੀ, ਉਮਰ ਤੁਹਾਡੀ ਵੈਸੇ ਹਜੇ ਐਡੀ ਲੱਗਦੀ ਨਹੀਂ ਹੈਗੀ, ਬਾਕੀ ਤੁਸੀਂ ਹੁਣ ਸਰੀਰ ਵੀ ਥੋੜਾ ਖਿੱਚਿਆ ਖਿੱਚਿਆ ਜਿਹਾ ਆ, ਤੇ ਨੌਜਵਾਨਾਂ ਦੇ ਲਈ ਕੋਈ ਸੁਨੇਹਾ?
ਜੀ, ਨੌਜਵਾਨ ਜਵਾਨਾਂ ਦੇ ਲਈ ਇਹੀ ਸੁਨੇਹਾ ਵੀ ਹਮੇਸ਼ਾ ਨੌਜਵਾਨ ਬਣ ਕੇ ਰਹੋ ਜੀ।
ਜੀ ਬਿਲਕੁਲ ਜੀ, ਤੇ ਨਾਲ ਸਾਡੇ ਨਾਲ ਅ, ਸੈਮ ਜੀ ਖੜੇ ਨੇ, ਅਕਸਰ ਅ, ਇਹ ਸਪੋਰਟ ਕਰਦੇ ਨੇ ਅ, ਸਾਡੇ ਹੋਣਹਾਰ ਗੱਭਰੂ ਦੀ ਪਲਵਿੰਦਰ ਰਾਏ ਦੀ। ਸੈਮ ਜੀ, ਕੁਝ ਕਹਿਣਾ ਚਾਹੋ?
ਜੀ, ਵੀਰ ਦੀ ਡੈਡੀਕੇਸ਼ਨ ਸਲੂਟ ਆ। ਅਹ ਜੋ ਵੀਰ ਜਿੰਨਾ ਟਾਈਮ ਆਪਣੇ ਕੰਮਾਂ ਕਾਰਾਂ ਚੋਂ ਕੱਢ ਕੇ ਕਮਿਊਨਿਟੀ ਲਈ ਜਿਹੜਾ ਮੈਸੇਜ ਸਿਰਜਦੇ ਨੇ, ਅਸੀਂ ਉਹਦੇ ਲਈ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਇਹਨਾਂ ਨੂੰ ਫੁੱਲ ਸਪੋਰਟ ਕਰਦੇ ਹਾਂ। ਤੇ four E B radio ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਅੱਜ ਇੱਥੇ ਇੱਥੋਂ ਬਾਈ ਦੀ ਸ਼ੁਰੂਆਤ ਕਰ ਰਹੇ।
ਧੰਨਵਾਦ ਰੇਡੀਓ ਫੋਰ ਈ ਬੀ, ਧੰਨਵਾਦ indoz tv ਅਤੇ ਸਮੂਹ ਭਾਈਚਾਰਾ।
Thank you.